ਦਰਸ਼ਨ ਨਾਲ ਟਰਾਈ ਸਿਟੀ ਵਿੱਚ ਪ੍ਰਦਰਸ਼ਨ ਚ ਸਭ ਤੋਂ ਵੱਧ ਜ਼ੁਰਕੀਆਂ ਕਾਂਗਰਸ ਨੇ ਵਿਟੋਰੀਆ ਜਿੱਥੇ ਕਿ ਕੇਂਦਰ ਦੀਆਂ ਨੀਤੀਆਂ ਦੀ ਮੁਖਾਲਫਤ ਵਿੱਚ ਕਾਂਗਰਸ ਨੇ ਪ੍ਰੋਟੈਸਟ ਕੀਤਾ 유ਥ ਕਾਂਗਰਸ ਵੱਲੋਂ ਗਵਰਨਰ ਹਾਊਸ ਤੱਕ ਪ੍ਰੋਟੈਸਟ ਕੀਤਾ ਗਿਆ ਪ੍ਰਦਰਸ਼ਨ ਦੇ ਚੱਲਦਿਆਂ ਚੰਡੀਗੜ੍ਹ ਦੀ ਪੁਲਿਸ ਨੇ 유ਥ ਕਾਂਗਰਸ ਦੇ ਪ੍ਰਧਾਨ ਭਾਰਨੂ ਪ੍ਰਤਾਪ ਸਣੇ ਮੋਹਿਤ ਮਹਿੰਦਰਾ ਨੂੰ ਕਸਰੀ ਦੇ ਵਿੱਚ ਲਿਆ ਹੁਣ ਜਿਹੜੀ ਬੜੀ ਵੱਡੀ ਨਿਸ਼ਾਨੀ ਪੰਜਾਬ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹਦੇ ਡੈਮੋਕਰੈtic ਸੈਟਅਪ ਨੂੰ ਖਰਾਬ ਕਰਕੇ ਆਪਣੀ ਚੰਮ ਦੀਆਂ ਚਲਾਉਣਾ ਚਾਹੁੰਦੇ ਨੇ ਔਰ ਪੰਜਾਬ ਯੂਨੀਵਰਸਿਟੀ ਦੇ ਥਰੂ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਨੇ ਉਹਦੇ ਖਿਲਾਫ ਆ ਜਿਹੜਾ ਮੋਰਚਾ ਲੱਗਿਆ ਹੈ ਉਹਦੀ ਸਪੋਰਟ ਵਿੱਚ ਦੂਜਾ ਜਿਹੜਾ ਇਹ ਬਿੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਪਾਰਲੀਮੈਂਟ ਦੇ ਵਿੱਚ ਕਿ ਜਿਹਦੇ ਵਿੱਚ ਯੂਟੀ ਦੇ ਜਿਹੜੇ ਐਡਮਿਨਿਸਟਰेटर ਦਾ ਅਧਿਕਾਰ ਹੈ ਔਰ ਹਰ ਉਹ ਅਧਿਕਾਰ ਜਿਹੜਾ ਪੰਜਾਬ ਦਾ ਹੈ ਉਹਨੂੰ ਖਰਾਬ ਕਰਨਾ ਚਾਹ ਰਹੇ ਆ ਕਿਉਂਕਿ ਗੱਲ ਇਹ ਹੈ ਕਿ ਪੰਜਾਬ ਦੀ ਦੇ ਪਿੰਡਾਂ ਚੋਂ ਉਹਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਨ ਤੋਂ ਬਾਅਦ ਚੰਡੀਗੜ੍ਹ ਦਾ ਜਿਹੜਾ ਗਠਨ ਹੈ ਉਹ ਇਸ ਤਰੀਕੇ ਨਾਲ ਹੋਇਆ ਸੀਗਾ ਇਹਦੇ ਤੇ ਪੰਜਾਬ ਦਾ ਹੱਕ ਹੈ ਅੱਜ ਪੰਜਾਬ ਦੇ ਹੱਕ ਨੂੰ ਅਸੀਂ ਮਰਨ ਨਹੀਂ ਦੇਣਾ ਪੀਯੂ ਦਾ ਜਿਹੜਾ ਸਾਡਾ ਮੁੱਦਾ ਸੀ ਜਿਹੜਾ ਸਾਡਾ ਸਭ ਤੋਂ ਅਹਿਮ ਔਰ ਖਾਸ ਮੁੱਦਾ ਔਰ ਇਸ ਦੇ ਨਾਲ ਨਾਲ ਜਿਹੜਾ ਪੰਜਾਬ ਦੇ ਫੱਕਾਂ ਦੀ ਜਿਹੜੀ ਲੜਾਈ ਆ ਕਿਉਂਕਿ ਇਹਨਾਂ ਨੇ ਕੋਈ ਈ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਪੰਜਾਬ ਚ ਗਵਰਨਰ ਆ ਉਹਦੀ ਜਗ੍ਹਾ ਤੇ ਜਿਹੜਾ ਜੂਟੀ ਦਾ ਐਲਜੀ ਲਾ ਦਿੱਤਾ ਜਾਵੇ 240 ਆਰਟੀਕਲ ਆ ਜਿਹੜਾ ਕਨਸਟੀਟਿਊਸ਼ਨ ਦਾ ਹੋਰ ਐਮੈਂਡਮੈਂਟ ਕਰਕੇ ਅੰਡਾ ਮਨਿਕੋਵਾਰਾ ਦਮੰਦੀਉ ਆ ਅਦਾਰ ਨਗਰ ਹਵੇਲੀ ਆ ਉਹਦੇ ਵਿੱਚ ਦੇ ਵਿੱਚ ਇਹਨਾਂ ਨੇ ਇੱਥੇ ਵੀ ਇਹੀ ਕੋਸ਼ਿਸ਼ ਸੀ ਵੀ ਉਹਨੂੰ ਚੰਡੀਗੜ੍ਹ ਦੇ ਵਿੱਚ ਪਾ ਦਿੱਤਾ ਜਾਵੇ ਪਰ ਜਿਵੇਂ ਇਹਨਾਂ ਨੂੰ ਦੇਖਿਆ ਕਿ ਪਬਲਿਕ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬੀ ਜਾਗ ਰਹੀ ਆ ਇਹਨਾਂ ਨੇ ਉਹ ਬੈਕਸਟੱਪ ਲੈ ਲਿਆ ਪਰ ਸੋ ਪ੍ਰੋਟੈਸਟ ਇੱਕ ਤਾਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਕਿਉਂਕਿ ਦੇਖੋ ਇਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਇਹ ਪੰਜਾਬ ਦੇ ਹੱਕਾਂ ਦਾ ਡਾਕਾ ਹੈ ਤੇ ਦੂਜਾ ਚੰਡੀਗੜ੍ਹ ਦਾ ਜੋ ਸਾਡੇ ਸਾਰੇ ਪੰਜਾਬੀਆਂ ਨੂੰ ਖਦਸ਼ਾ ਹੈ ਕਿ ਜਿਹੜਾ ਇਹ ਗੱਲ ਚੱਲ ਰਹੀ ਹੈ ਕਿ ਲੈਫਟੀਨੈਂਟ ਗਵਰਨਰ ਲਗਾਉਣ ਦੀ ਤੇ ਉਹਦੇ ਰਿਗਾਰਡਿੰਗ ਅਸੀਂ ਮੈਮੋਰੰਡਮ ਦੇਣ ਗਵਰਨਰ ਸਾਹਿਬ ਕੋਲ ਜਾਣਾ ਸੀਗਾ ਤੇ ਪਰ ਸਾਨੂੰ ਪੁਲਿਸ ਨੇ ਉੱਥੇ ਰੋਕ ਕੇ ਅੱਗੇ ਜਾਣ ਨਹੀਂ ਦਿੱਤਾ ਹੈਗਾ ਤੇ ਅਸੀਂ ਕੋਈ ਹੋਰ ਨਾ ਕੋਈ ਆਪਣਾ ਮੋਡ ਬਣਾ ਕੇ ਜਰੂਰ ਅਸੀਂ ਜਿਹੜੀ ਆਪਣੀ ਗੱਲ ਹੈ ਉਹ ਗਵਰਨਰ ਸਾਹਿਬ ਨਾਲ ਜਰੂਰ ਪਹੁੰਚਾ ਦੇਣਾ ਹੈ Youth Congress ਵੱਲੋਂ Mohali ਦੇ face <Sanye> scene ਇਹ ਤੋਂ ਲੈ ਕੇ ਜਿਹੜਾ ਕਿ ਹੈ ਚੰਡੀਗੜ੍ਹ گورنر ਹਾਊਸ ਹਾਲ ਖੂਚ ਕੀਤਾ ਜਾਣਾ ਸੀ ਉਹਨਾਂ ਵੱਲੋਂ ਤਿੰਨ ਮੰਗਾ ਰੱਖਿਆ ਗਿਆ ਸੀ ਜਿਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਕਹਿ ਰਹੇ ਨੇ ਕਿ ਪੂਰੀ ਤਰ੍ਹਾਂ ਮੁਸਤੈਦ ਹੋਈ ਹੋ ਨਜ਼ਰ ਆਈ ਸੀ ਤੇ तकरीबन ਜਿਵੇਂ ਚੰਡੀਗੜ੍ਹ ਜਿਹੜਾ ਕਹਿ ਰਹੇ ਨੇ ਕਿ ਚੰਡੀਗੜ੍ਹ ਐਂਟਰੀ ਦੇ ਉੱਪਰ ਜਿਹੜਾ ਕਿ ਹੈ Youth Congress ਦੇ ਕਾਰਕਟਰਾਂ ਵੱਲੋਂ ਕਿ ਚੰਡੀਗੜ੍ਹ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉੱਥੇ ਪੁਲਿਸ ਵੱਲੋਂ ਜਿਹੜਾ ਕਿ ਚੰਡੀਗੜ੍ਹ ਪੁਲਿਸ ਵੱਲੋਂ ਰੋਕ ਕੇ ਜਿਹੜਾ ਕਿ ਇਹਨਾਂ ਦੇ ਮੇਨ ਲੀਡਰਸ ਸੀਗੇ ਜਿਹੜੇ ਪੰਜਾਬ ਪ੍ਰਧਾਨ 모হিত ਮਹਿੰਦਰਾ ਦੇ ਨਾਲ ਜਿਹੜੇ ਕਿ ਹੈਗੇ ਨੇ ਉਹਨਾਂ ਦਾ Chief ਜਾਇਆ ਜਾ ਚੁਕਾ ਦੂਸਰੇ ਪਾਸੇ ਉਹ ਨਾ ਯੂਥ ਕਾਂਗਰਸ ਦੇ ਕਾਰਕਟਰਤਾਂ ਸਨ ਉਹਨਾਂ ਵੱਲ ਬੈਰੀਕੇਟਿੰਗ ਤੋੜ ਕੇ ਚੰਡੀਗੜ੍ਹ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈਗਾ ਚੰਡੀਗੜ੍ਹ ਪੁਲਿਸ ਹਰਕਤ ਵਿੱਚ ਆਂਦੀ ਹੈ ਤੇ ਤੁਰੰਤ ਜਿਹੜਾ ਕੀ ਹੈਗਾ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਦਰੋ ਲੈ ਕੇ ਜਾਇਆ ਜਾ ਚੁਕਾ ਫਿਲਹਾਲ ਦੀ ਗੱਲ ਜਦੋਂ 모ਹਿਤ ਮਹਿੰਦਰਾ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਤਿੰਨ ਮੰਗਾਂ ਵਿਸ਼ੇਸ਼ ਮੰਗਾਂ ਨੂੰ ਲੈ ਕੇ ਜਿਹੜਾ ਕੀ ਹੈਗਾ ਉਹਨਾਂ ਵੱਲੋਂ ਪ੍ਰੋਟੈਸਟ ਲਲਕਾਰ ਰੈਲੀ ਜਿਹੜੀ ਕੀਤੀ ਗਈ ਸੀਗੀ ਤੇ ਮੁੱਖ ਮਕਸਦ ਇਹ ਸੀ ਕਿ ਜਿਹੜਾ ਚੰਡੀਗੜ੍ਹ ਦੇ ਇਹ ਕਿਹੜਾ ਐਕਸ਼ਨ ਲਿਆ ਜਾ ਰਿਹਾ ਉਸ ਦੇ ਵਿਰੋਧ ਦੇ ਵਿੱਚੜੀ ਰੈਲੀ ਕੀਤੀ ਗਈ ਹੈ ਤੇ ਪੰਜਾਬ ਯੂਨੀਵਰਸਿਟੀ ਵਿਦਿਆਰਥੀ ਲਗਾਤਾਰ ਇੱਕ ਮੋਰਚਾ ਚਾਲ ਰਹੇ ਸੈਨੇਟ ਦਾ ਮੋਰਚਾ ਉਸ ਨੂੰ ਲੈ ਕੇ ਇਹ ਲਲਕਾਰ ਰੈਲੀੜੀ ਕੀਤੀ ਗਈ ਲੋਕਾਂ ਨੂੰ ਜਾਗਰੂ ਕਰਨ ਲਈ ਕੀਤੀ ਗਈ ਸੀ ਤੇ ਗਵਰਨਰ ਦਾ ਹੈਗਾ ਲੈਕਚਰਨ ਗਵਰਨਰ ਦੇ ਕਿ ਅਗੇ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਕੇ ਯੂਥ ਕਾਂਗਰਸ ਦੇ ਕਾਰਕਤਾ ਮੋਬਲ ਦਿੱਤਾ ਜਾਣਾ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਕਹਿੰਦਾ ਚੰਡੀਗੜ੍ਹ ਐਂਟਰੀ ਦੇ ਉੱਪਰ ਜਿਹੜਾ ਕਿ ਰੋਕ ਲਿਆ ਗਿਆ ਤਾਂ ਲਗਾਤਾਰ ਪੁਲਿਸ ਵੀ ਅੰਦਰ ਬਾਹਰ ਗਿਣਤੀ ਵੀ ਹੋ ਗਿਆ ਸੀ ਸੁਰੱਖਿਆ ਬਾਰੇ ਤੇ ਮੌਕੇ ਤੇ ਮੌਜੂਦ ਨੇ ਤੇ ਕਾਂਗਰਸੀ ਨੇ ਵੀ ਲੀਡਰਸ ਅ ਇਧਰ ਉੱਤਰ ਵਿੱਚ ਵੀ ਤਰਕਾਰ ਦਿੱਤਾ ਗਿਆ ਤੇ ਮੇਨ ਲੀਡਰਸ ਨੂੰ ਹਿਰਾਸਤ ਵਿੱਚ ਲੈ ਕੇ ਇਧਰੋਂ ਜਾਇਆ ਜਾ ਚੁੱਕਾ ਹੁਣ ਮੁਹਾਲੀ ਤੋਂ ਮਨੀਸ਼ਾੰਕਰ ਜੀ ਮੀਡੀਆ ਮੁਹਾਲੀ ਵਿੱਚ ਯੂਥ ਕਾਂਗਰਸ ਦੀ ਲਲਕਾਰ ਰੈਲੀ ਤੋਂ ਪਹਿਲਾਂ ਕਾਂਗਰਸੀ ਆਗੂਆਂ ਦਾ ਦੁਕਾਨਦਾਰਾਂ ਨਾਲ ਕਲੈਸ਼ ਹੋਇਆ ਯੂਥ ਕਾਂਗਰਸ ਦੇ ਆਗੂਆਂ ਵੱਲੋਂ ਪਾਰਕਿੰਗ ਨੂੰ ਲੈ ਕੇ ਬਵਾਦਖਣਾ ਕੀਤਾ ਕਿ ਗੱਡੀਆਂ ਲਗਾ ਕੇ ਬੰਦ ਕਰ ਦਿੱਤੇਗੇ ਇਸ ਤੋਂ ਬਾਅਦ ਮੌਕੇ ਤੇ ਪਹੁੰਚੇ ਦੁਕਾਨਦਾਰਾਂ ਨੇ ਕਾਂਗਰਸ ਦੇ ਇਹਨਾਂ ਲੀਡਰਾਂ ਨਾਲ ਫੈਸਲਬਾਜ਼ੀ ਕੀਤੀ ਇਸ ਮੌਕੇ ਤੇ ਪੁਲਿਸ ਅਧਿਕਾਰੀ ਵੀ ਕੋਈ ਖਾਸ ਕਾਂਗਰਸ ਵੱਲੋਂ ਆ ਜਿਹੜਾ ਕਿਹਾ ਮੋਹਾਲੀ ਦੇ ਫੇਸ 3A ਦੇ ਵਿੱਚ ਇੱਕ ਕਾਲ ਦਿੱਤੀ ਗਈ ਸੀ ਰੇਜਿਸਟਰ ਨੂੰ ਲੈ ਕੇ ਕਿ ਉਹਨਾਂ ਵੱਲੋਂ ਪੰਜਾਬ ਕੇਂਦਰ ਸਰਕਾਰ ਦੇ ਖਿਲਾਫ ਇੱਕ ਰੈਲੀ ਜੜੀ ਕਿ ਕੱਢਣੀ ਸੀ ਲੇਕਿਨ ਉਸ ਨੂੰ ਲੈ ਕੇ ਕਹਿ ਸਕਦੇ ਕਿ ਕਿੰਨਾ ਕਿੰਨੀ ਰੈਲੀ ਹੈ ਕਿ ਵਿਵਾਦਾਵੀ ਨਜ਼ਰ ਆ ਰਹੀ ਹੈ ਕਿਉਂਕਿ ਮਾਰਕੀਟ ਦੇ ਵਿੱਚ ਇੰਨੇ ਵੀ ਲੋਕ ਮੌਜੂਦ ਨੇ ਉਹਨਾਂ ਵੱਲੋਂ ਜਿਹੜਾ ਕਿਹਾ ਮਾਰਕੀਟ ਦੇ ਅੰਦਰ ਜਾਣਾ ਹੈ ਕਈਆਂ ਨੇ ਮਾਰਕੀਟ ਦੇ ਅੰਦਰ ਜਾਣਾ ਹੈ ਜਾਂ ਮਾਰਕੀਟ ਤੋਂ ਬਾਹਰ ਨਿਕਲਣਾ ਹੈ ਲੇਕਿਨ ਯੂਥ ਕਾਂਗਰਸ ਦੇ ਜਿਹੜੇ ਜਿੰਨੇ ਵੀ ਨੇਤਾ ਹੈਗੇ ਨੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਸੜਕਾਂ ਜਿਹੜੀਆਂ ਕਿ ਬਲੌਕ ਕਰ ਦਿੱਤੀਆਂ ਗਈਆਂ ਹਨ ਕਿਸੇ ਵੀ ਵਿਅਕਤੀ ਨੂੰ ਅੰਦਰ ਆਉਣ ਜਾਣ ਲਈ ਜਿਹੜੀ ਕਿ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਲੋਕੀ ਇੱਥੇ ਜਿਹੜੇ ਕੀ ਹੈਗੇ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ ਤੇ ਉਸ ਦੇ ਬਾਵਜੂਦ ਵੀ ਉਹਨਾਂ ਵੱਲੋਂ ਇੱਕ ਪਾਸੇ ਟਰੈਕਟਰ ਤੇ ਦੂਜੇ ਪਾਸੇ ਗੱਡੀਆਂ ਲਗਾ ਕੇ ਜਿਹੜੇ ਕੀ ਪੂਰੀ ਪਾਰਕਿੰਗ ਜਿਹੜੇ ਕੀ ਬਲਾਕੇਜ ਕਰ ਦਿੱਤੀ ਗਈ ਹੈ ਤੇ ਦੂਸਰੇ ਪਾਸੇ ਕਿੱਥੇ ਰਹਿ ਗਏ ਬੜੇ ਯੂਥ ਲੀਡਰ ਹੈਗੇ ਨੇ ਜਿਹੜੇ ਕੀ ਕਾਂਗਰਸੀ ਲੀਡਰਸ ਆਪਣੇ ਉਹ ਕਹਿ ਰਹੇ ਨੇ ਅਖੌਤੀ ਲੀਡਰਸ ਨੇ ਉਹ ਲਗਾਤਾਰ ਮੀਡੀਆ ਨਾਲ ਵੀ ਔਖੇ ਹੁੰਦੇ ਨਜ਼ਰ ਆ ਰਹੇ ਨੇ ਉਹਨਾਂ ਵੱਲੋਂ ਕਿਸੇ ਤਰੀਕੇ ਦੇ ਜਿਹੜੇ ਹਾਲਾਂਕਿ ਪੁਲਿਸ ਇਹ ਕੰਮ ਨਹੀਂ ਲੱਗੇਗਾ ਪੁਲਿਸ ਹੈਗਾ ਪੁਲਿਸ ਮੌਕੇ ਦੇ ਉੱਪਰ ਨਾ ਪਹੁੰਚ ਕੇ ਜਿਹੜੀ ਕੀ ਲਗਾਤਾਰ ਕਹਿ ਸਕਦੇ ਨੇ ਕਿ ਉਹ ਤਨੇ ਕਿ ਵਾਹ ਵਾਲੇ ਨਿਸ਼ਾਨ ਖੜੇ ਕਰਦੇ ਹੋ ਤਸਵੀਰਾਂ ਨੇ ਕਿ ਮੁਹਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਜਿੱਥੇ ਕਿ ਯੂਥ ਲੀਡਰਸ ਵੱਲੋਂ ਮਗਾਦਰ ਲੋਕਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ ਕਿਉਂਕਿ ਇਹ ਕੈਰਨ ਵਾਲੋ ਕਹਿ ਰਹੇ ਕਿ ਸਾਡੇ ਪੰਜਾਬ ਪ੍ਰਧਾਨ ਨੇ ਆਣਾ ਹੈ ਤੇ ਇਸ ਕਰਕੇ ਅਸੀਂ ਰੈਲੀ ਕਰਨੀ ਹੈ ਇੱਥੇ ਤੇ ਉਸ ਨੂੰ ਲੈ ਕੇ ਜਿਹੜੇ ਓਨਰਸ ਨੇ ਦੁਕਾਨਾਂ ਦੇ ਮਾਲਕ ਨੇ ਉਹਨਾਂ ਨੂੰ ਆਪਣੀ ਦੁਕਾਨਾਂ ਤੱਕ ਪਹੁੰਚਣ ਨਹੀਂ ਵੀ ਜਿਹੜੀ ਕਿ ਕਹ ਉਹਨਾਂ ਨੂੰ ਉਧਰ ਅੰਦਰ ਜਾਣ ਤੱਕ ਦੀ ਪਰਮਿਸ਼ਨ ਜਿਹੜੀ ਕਿ ਇਹਨਾਂ ਵੱਲੋਂ ਨਹੀਂ ਦਿੱਤੀ ਜਾ ਰਹੀ ਜੋ ਕਿ ਪ੍ਰਸ਼ਾਸਨ ਹੀ ਆ ਪਿਆਸੀ ਦਾ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲੀ ਨਿਸ਼ਾਨ ਖੜੇ ਕਰਦੇ ਤਸਵੀਰਾਂ ਜਿਹੜੀ ਹੈਗੀਆਂ ਮੋਹਾਲੀ ਦੇ ਫੇਸ 3 ਏ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਮੋਹਾਲੀ ਤੋਂ ਮਨੀਸ਼ਾੰਕਰ ਜੀ ਮੀਡੀਆ ਇਹ ਅਨਅਸੈਸਰੀ ਬਲੌਕ ਕੀਤਾ ਹੋਇਆ ਹੈ ਕਿਹਨਾਂ ਨੇ ਕੀਤਾ ਸਰ ਇਹ ਪਤਾ ਨਹੀਂ ਕਿਹੜੇ ਕਾਂਗਰਸ ਯੋਧੇ ਹੈਗੇ ਕੋਈ ਕੀ ਕਹਿ ਰਹੇ ਨੇ ਆਪਣੇ ਕਹਿ ਰਹੇ ਆ ਕਿ ਪਤਾ ਨਹੀਂ ਆਪਾਂ ਨੇ ਕੋਈ ਕਾਂਗਰਸ ਦਾ ਕੋਈ ਮੋਰਚਾ ਨਿਕਾਲਣਾ ਹੈ ਕੀ ਹੈਗਾ ਕੋਈ ਅਧਿਕਾਰੀ ਵਗੈਰਾ ਇੱਥੇ ਕੁਝ ਨਹੀਂ ਆਇਆ ਸਾਡੇ ਕੋਲ ਨਹੀਂ ਆਇਆ ਇੱਕ ਕੱਲ ਵੀ ਨਾ ਨੇ ਕਿਹਾ ਸੀਗਾ ਕਿ ਵੀ ਇੱਥੇ ਆ ਕੇ ਆਪਾਂ ਨੇ ਸਿਰਫ ਉਥੇ ਲੰਗਰ ਲਾਣਾ ਹੈਗਾ ਕੁਝ ਆਪਣਾ ਖਾਣੇ ਪੀਣ ਦਾ ਹੈਗਾ ਤੇ ਅੱਜ ਇੱਥੇ ਸਾਰਾ ਸਾਰਾ ਕੁਝ ਬਲੌਕ ਕੀਤਾ ਹੋਇਆ ਹੈ ਇਹ ਤੁਹਾਡਾ ਆਫਿਸ ਇੱਧਰ ਹੀ ਹੈ ਮੇਰਾ ਮੈਂ ਹੋਟਲ ਦੀ ਇੱਥੇ ਕੰਮ ਹੈ ਮੈਨੂੰ ਅੰਦਰ ਜਾਣ ਹੀ ਦੇ ਰਿਹਾ ਇੱਥੇ ਬਲੌਕ ਕੀਤਾ ਹੋਇਆ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਅਤੇ ਮੁਹਾਲੀ ਪੁਲਿਸ ਨੇ ਐਨਕਾਊਂਟਰ ਕਰਕੇ ਲੌਰੇਸ ਬਿਸ਼ਨੂਏ ਗੈਂਗ ਦੇ ਚਾਰ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ ਐਨਕਾਊਂਟਰ ਦੇ ਦੌਰਾਨ ਡੇਰਾ ਬੱਸੀ ਅੰਬਾਲਾ ਹਾਈਵੇ ਤੇ ਇਹ ਗੂੜੀਆਂ ਚੱਲੀਆਂ ਰਸਲ ਕੈਸ਼ੋ ਆਪਰੇਸ਼ਨ ਦੇ ਦੌਰਾਨ ਇੱਕ ਮਕਾਨ ਦੇ ਵਿੱਚ ਇਹ ਲੋਕ ਲੁਕੇ ਸੀ ਜਿਨ੍ਹਾਂ ਨੇ ਪੁਲਿਸ ਪਾਰਟੀ ਤੇ ਫਾਇਰ ਓਪਨ ਕੀਤਾ ਜੋ ਪੁਲਿਸ ਥਿਉਰੀ ਬਿਆਨ ਕਰ ਰਹੀ ਹੈ ਮੁਲਕ ਸਿਗਰ ਕਿ ਕਿਸ ਨਾਲ ਸੰਬੰਧ ਤੁਸੀਂ ਅੱਜ ਡੇਰਾ ਬਸੀ ਏਰੀਆ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾ ਬਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ ਜਿਹੜਾ ਪੁਰਾਣਾ ਵੀ ਤੁਹਾਨੂੰ ਪਤਾ ਹੈਗਾ ਜਦੋਂ ਇੱਕ ਖੱਗਰ ਦੇ ਕੰਡੇ ਤੇ ਆਪਣਾ ਇਨਕਾਊਂਟਰ ਹੋਇਆ ਸੀਗਾ ਇਹ ਉਹੀ ਗੈਂਗ ਹੈਗਾ 골ਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ ਨਾਲ ਇਹਨਾਂ ਦਾ ਇੱਕ ਬੰਦਾ ਹੋਰ ਜਿਹੜਾ ਫ ਸਪੇਨ ਬੇਸਡ ਹੈ ਬੇਸਿਕਲੀ ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ ਇਹਨਾਂ ਦੇ ਵਿੱਚ ਇਹ ਜਦੋਂ ਇੱਥੇ ਦਬੇਜ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ ਉਹਦੇ ਵਿੱਚ ਤਕਰੀਬਨ 4 ਇਹ ਮੁਲਾਜ਼ਮ ਅਸੀਂ ਮੁਲਜ਼ਮ ਰਾਉਂਡ ਅਪ ਕੀਤੇ ਆ ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਨੇ ਸਰੈਂਡਰ ਕਰਤਾ ਸੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਡੇਰਾ ਬਸੀਚ ਅੰਬਾਲਾ ਜਿਹੜਾ ਹਾਈਵੇ ਹੈ ਉੱਤੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਇੱਕ ਖੰਡਰ ਚ 4 ਬਦਮਾਸ਼ ਜਿਹੜੇ ਛੁਪੇ ਹੋਏ ਸੀ ਗੈਂਗਸਟਰ ਤانوں ਤਸਵੀਰਾਂ ਅਸੀਂ ਦਿਖਾ ਦਈਏ ਕਿ ਜਿਹੜੇ ਚਾਰ ਗੈਂਗਸਟਰ ਆ ਉਥਾ ਇਸ ਟਾਈਮ ਇੰਕਾਊਂਟਰ ਕੀਤਾ ਗਿਆ ਏਜੀਟੀਐਫ ਤੇ ਪੁਲਿਸ ਦਾ ਸਾਂਝਾ ਆਪਰੇਸ਼ਨ ਸੀਗਾ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜੇ ਇੱਥੇ ਚਾਰ ਬਦਮਾਸ਼ ਜਿਹੜੇ ਇੱਥੇ ਲੁਕੇ ਹੋਏ ਸੀ ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜਿਹੜੇ ਗੋਲੀਆਂ ਦਾ ਖੋਲ ਇੱਥੇ ਪਏ ਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਥੇ ਬੈਠੇ ਸੀਗੇ ਪਲੈਨਿੰਗ ਚੱਲ ਰਹੀ ਸੀ ਜੋ ਪੁਲਿਸ ਨੇ ਦਬੇਸ਼ ਇੱਥੇ ਦਿੱਤੀ ਤੇ ਚਾਰ ਜਿਹੜੇ ਇੱਥੇ ਸੀਗੇ ਉਹਨਾਂ ਦੇ ਦੋ ਫਿਲਹਾਲ ਦੱਸਿਆ ਜਾ ਰਿਹਾ ਜੋ ਇੱਥੇ ਫੱਟੜ ਹੋਏ ਨੇ ਕ੍ਰਾਸ ਫਾਇਰਿੰਗ ਹੋਈ ਹੈ ਪੁਲਿਸ ਵੱਲੋਂ ਤਾਂ ਦੰਦਾਂ ਦੀ ਜਿਹੜੀ ਜੀਡੀਫ ਵੱਲੋਂ ਪੂਰਾ ਆਪਰੇਸ਼ਨ ਜਿਹੜਾ ਲੀਡ ਕੀਤਾ ਜਾ ਰਿਹਾ ਸੀ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ 2 ਫਟੜ ਹੋਏ ਨੇ ਜ਼ਖਮੀ ਰੂਪ ਹੋਏ ਨੇ ਉਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਜਿਹੜੇ ਦੋ ਐ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਮੌਕੇ ਤੇ ਮੋਹਾਲੀ ਪੁਲਿਸ ਦੇ ਐਸਐਸਪੀ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਸਾਰੀ ਡਿਟੇਲ ਦਿੱਤੀ ਗਈ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਸੰਬੰਧਿਤ ਇਹ ਗੈਂਗਸਟਰ ਸੀਗੇ ਜਿਹੜੇ ਵਾਰਦਾਤਾਂ ਨੂੰ ਜਾਂਦੇ ਤੁਹਾਨੂੰ ਦੱਸ ਦਈਏ ਕਿ ਜ਼ਿਰਪੁਰ ਜਿਹੜੇ ਨੇੜੇ ਤੇੜੇ ਦੇ ਏਰੀਆ ਦੀ ਗੱਲ ਕੀਤੀ ਜਾਵੇ ਲਗਾਤਾਰ ਜਿਹੜੀਆਂ ਪਿੱਛੇ ਕੁਝ ਦਿਨਾਂ ਚ ਗੋਲੀਆਂ ਚੱਲਦੀਆਂ ਹੁੰਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਸੀ ਉੱਥੇ ਹੀ ਪਿਛਲੇ 10- ਐਂਕਾਊਂਟਰ ਕੀਤਾ ਗਿਆ ਸੀ ਦੋ ਚ 골ਡੀ ਟਿੱਲੋ ਗੈਂਗ ਦੇ ਜਿਹੜੇ ਦੋ ਸ਼ੂਟਰ ਸੀਗੇ ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਸੀ ਤੇ ਅੱਜ ਫੇਰ ਇੱਕ ਵਾਰੀ ਦੇਖਿਆ ਜਾ ਰਿਹਾ ਕਿ ਚਾਰ ਇਤੇ ਬਦਮਾਸ਼ਾਂ ਦਾ ਐਂਕਾਊਂਟਰ ਪੁਲਿਸ ਵੱਲੋਂ ਇੱਥੇ ਕੀਤਾ ਗਿਆ ਕੈਮਰਾ ਪਰਸਨ ਦੇ ਨਾਲ ਸੰਜੀਪ ਭੰਡਾਰੀ ਜੀ ਮੀਡੀਆ ਡੇਰਾ ਬਸੀ ਵਿਦੇਸ਼ ਬੈਠੇ ਗੈਂਗਸਟਰ ਪ੍ਰਬ ਸਿਆਲਕਾ ਦਾ ਸਾਥੀ 11 ਕਿਲੋਨੇ ਅਸਲੇ ਸਣੇ ਅਰੇਸਟ ਕਰ ਲਿਆ ਗਿਆ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਬਹਾਲੀ ਨੇ ਮਟਾਉਰ ਦੇ ਨੇੜੇ ਇੱਕ ਕਾਰਵਾਈ ਪਾਈ ਹੈ ਹਰਮੀਤ ਉਰਫ ਮੀਤਾ ਵੱਜੂ ਅੱਜ ਦੀ ਪਹਿਚਾਨ ਹੋਈ ਹੈ ਜੋ ਹਰਿਆਣਾ ਦੇ ਸਫੀਦੋ ਦਾ ਰਹਿਣ ਵਾਲਾ ਹੈ। ਜ਼ੀਰਖਪੁਰ ਦੀ ਗੱਲ ਕਰਾਂਗੇ ਬਿਜਲੀ ਵਿਭਾਗ ਦੀ ਲਾਪਰਵਾਹੀ ਸਾਹਮਣੇ ਜਾਣ ਤੇ ਲੋਕਾਂ ਦੇ ਭਾਰੀ ਪੈ ਰਹੇ। ਥਾਂ-ਥਾਂ ਤੇ ਬਿਜਲੀ ਦੀਆਂ ਤਾਰਾਂ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਹੀਆਂ ਨੇ। ਕਈ ਲੋਕ ਜਾਨ ਵੀ ਗਵਾ ਚੁੱਕੇ ਨੇ। ਬੀਤੇ ਦਿਨੀ ਇੱਕ ਟਰੱਕ ਤੇ ਬਿਜਲੀ ਦੀ ਤਾਰ ਬਿਜਲੀ ਵਿੱਚ ਔਨ ਕਰਕੇ ਬਿਜਲੀ ਦਾ ਖੰਭਾ ਗੱਡੀ ਤੇ गिर ਗਿਆ ਜਿਸ ਕਰਕੇ 66 ਸਾਲ ਦੇ ਸਖਤੀ ਮੌਤ ਹੋ ਚੁਕੀ ਹੈ। ਹਰ ਹਲਾ ਟੱਕਰੀਆਂ ਘਰਾਂ ਦੇ ਅੱਗੇ ਗੱਡੀਆਂ ਆਂਦੀਆਂ ਥੱਲੇ गिर ਜਾਂਦੀਆਂ ਤਾਂ ਟੁੱਟ ਕੇ ਬਹੁਤ ਹੀ ਬੁਰਾ ਹਾਲ ਹੈ ਬਿਜਲੀ ਦਾ ਉਹ ਕਰੋ ਹਾਲ ਕਰੋ ਕੁਝ ਤੇ ਤੁਸੀਂ ਬਿਜਲੀ ਬੈਂਕ ਨੂੰ ਕੋਈ ਵਾਰ ਸ਼ਿਕਾਇਤ ਕੀਤੀ ਹੈ ਇਸ ਜੀ ਕਰੀਏ ਕਈ ਵਾਰੀ ਕਰੀਏ ਸ਼ਿਕਾਇਤ ਆਉਂਦੇ ਨੇ ਇੱਥੇ ਕੋਈ ਨਹੀਂ ਆਂਦਾ ਕੋਈ ਨਹੀਂ ਸੁਣਦਾ ਕੋਈ ਨਹੀਂ ਆਂਦਾ ਆਗਾ ਤੇ ਜੀ ਵੀ ਅਸੀਂ ਹੁਣ ਦੇਖ ਰਹੇ ਹਾਂ ਤੁਹਾਡੇ ਘਰ ਦੇ ਬਿਲਕੁਲ ਪਰਚਿੱਤੀ ਤੇ ਛੱਤ ਤੱਕ ਸਾਰੇ ਅੱਗੇ ਜਾ ਰਹੀ ਹੈ ਤਾਂ ਬਿਲਕੁਲ ਗੇੜ ਤੇ ਕਈ ਵਾਰ ਤਾਂ ਗੇੜ ਦੇ ਨਾਲ ਹੀ ਮਿਲ ਜਾਂਦੀਆਂ ਆ ਕੇ ਨੇਰੀ ਨੂਰੀ ਆਂਦੀਆਂ ਸਾਰੀਆਂ ਅੰਦਰ ਆਂਦੀਆਂ ਸਾਰਾ ਸਰ ਬਹੁਤ ਜ਼ਿਆਦਾ ਸਮੱਸਿਆ ਹੈ ਸਾਨੂੰ ਤਾਂ ਬਹੁਤ ਜ਼ਿਆਦਾ ਜਿਵੇਂ ਬਾਰਿਸ਼ ਹੁੰਦੀ ਹੈ ਬਹੁਤ ਜ਼ਿਆਦਾ ਸਪਾਰਕਿੰਗ ਹੁੰਦੀ ਹੈ ਅਸੀਂ ਵੇਖੜੇ ਵੀ ਨਹੀਂ ਸੱਕਤੇ ਤੇ ਸਾਡੇ ਬੱਚੇ ਨਹੀਂ ਖੇਡ ਸਕਦੇ ਅਸੀਂ ਬਾਲਕਨੀ 'ਚ ਵੀ ਨਹੀਂ ਖੜੇ ਹੋ ਸਕਦੇ ਤਾਰਾ ਟੁੱਟ ਕੇ نیچے ਲੰਮਕ ਜਾਂਦੀ ਹੈ ਸਾਨੂੰ ਇਹਨਾਂ ਦਾ ਡਰ ਲੱਗਦਾ ਹੈ ਕਿ ਕੋਈ ਕਰੰਟ ਸਾਡੇ ਸਾਰੇ 'ਚ ਨਾ ਫੈਲ ਜਾਵੇ ਅਸੀਂ ਕਿੰਨੇ ਮਤਲਬ ਕਿੰਨੀ ਵਾਰੀ ਕੰਪਲੇਨਟ ਵੀ ਕਰੀ ਹੈ ਬਿਜਲੀ ਬਗ ਨੂੰ ਕਿਹਾ ਹੈ ਨਵਾਂ ਖੰਭਾ ਗੱਡਾ ਕੇ ਚਲੇ ਗਏ ਹਨ ਪਰ ਇਹਦੇ ਉੱਪਰ ਕੋਈ ਮਤਲਬ ਇਹਨਾਂ ਦਾ ਕਨੈਕਸ਼ਨ ਨਹੀਂ ਕਰੇ ਇਹ ਕਰੰਟ ਇਸ 'ਮੇ ਆਤਾ ਹੈ ਕبھی ਅਰਥਭੂਤ ਹਰਤਾ ਹੈ ਬੱਚੇ ਛੋਟੇ ਛੋਟੇ ਖੇਡਤੇ ਰਹਤੇ ਬਹੁ ਕਬੀ ਆਤੇ ਨਹੀਂ ਦੇਖਦੇ ਨਹੀਂ ਆਉਂਦੇ ਦੇਖਣੇ ਵੀ ਨਹੀਂ ਆਤੇ ਜਿੱਥੇ ਹੱਤਾ ਹੋਇਆ ਉਸ ਤੋਂ ਇਲਾਵਾ ਇਹੋ ਜਿਹੇ ਹੋਰ ਸਪੋਰਟਸ ਹੁੰਦੇ ਆਂ ਸ਼ਹਿਰ ਤੇ ਜਿੱਥੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਸਪੋਰਟਸ ਤਾਂ ਰਲਮਗਰੀ ਹੈ ਜਿੱਥੇ ਰਲਮਗਰੀ ਨੂੰ ਤਾਂ ਖਿੱਤਰੀ ਠੀਕ ਕਰ ਦਿੰਦੇ ਆ ਟਾਈਮ ਤੇ ਠੀਕ ਉਸ ਤੋਂ ਬਾਅਦ ਜਿਹੜੀ ਦੂਜੀ ਜਗ੍ਹਾ ਵਾਂ ਉੱਥੇ ਫਿਰ ਉਹ ਹੀ ਗੱਲ ਹਾਸੇ ਦਾ ਇੰਤਜ਼ਾਰ ਕਰਦਾ ਵੀ ਜਿਵੇਂ ਕਿ ਹਾਸਾ ਹੋਊਗਾ ਪਤਾ ਰੱਖਿਓ ਚਦਾਂਗੇ ਖਾਨਾ ਪੂਰਤੀ ਦੀ ਕਾਰਵਾਈ ਚੱਲ ਜ਼ਿਰਕਪੁਰ ਸ਼ਹਿਰ ਦੇ ਹਰ ਗਲੀ ਹਰ ਇਲਾਕੇ ਚ ਹਰ ਮਹੱਲੇ ਚ ਬਿਜਲੀ ਦੀ ਲੰਮਕਦੀਆਂ ਤਾਰਾ ਲੋਕਾਂ ਵਾਸਤੇ ਵੱਡਾ ਜਿਹੜਾ ਖਤਰਾ ਬਣਿਆ ਹੋਇਆ ਨੇ ਤੁਹਾਨੂੰ ਦੱਸ ਦਈਏ ਕਿ ਜੇ ਜ਼ਿਰਕੁਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਹਰ ਗਲੀ ਮਹੱਲੇ 'ਚ ਬਿਜਲੀ ਦੀ ਲੰਮਕਦੀਆਂ ਤਾਰਾਂ ਨਾਲ ਲੋਕ ਜਿਹੜੇ ਖਾਸੇ ਪਰੇਸ਼ਾਨ ਨੇ ਹਰ ਵੇਲੇ ਲੋਕਾਂ ਨੂੰ ਆਪਣੀ ਜਾਨ ਦਾ ਖਤਰਾ ਬਣਿਆ ਰਹਿੰਦਾ ਤੁਹਾਨੂੰ ਦੱਸ ਦਈਏ ਕਿ ਪੂਰੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਬਿਜਲੀ ਦੇ ਖੰਭੇ ਟੇਢੇ ਖੰਭੇ ਬਿਜਲੀ ਦੇ ਖੁੱਲੇ ਮੀਟਰ ਤੇ ਬਿਜਲੀ ਦੀਆਂ ਖੁੱਲੀਆਂ ਤਾਰਾ ਤਾਰਾਂ ਦੇ ਜੰਜਾਲ ਦੇਖਣ ਨੂੰ ਇੱਥੇ ਮਿਲਦੇ ਨੇ ਲੋਕ ਜਿਹੜੇ ਕਈ ਵਾਰ ਬਿਜਲੀ ਮੈਹਕਬੇ ਨੂੰ ਇਸ ਚੀਜ਼ ਦੀ ਸ਼ਿਕਾਇਤਾਂ ਕਰ ਚੁੱਕੇ ਹਨ ਪਰ ਉਸ ਤੋਂ ਬਾਵਜੂਦ ਵੀ ਵੱਡੇ ਪੱਧਰ ਤੇ ਤੁਹਾਨੂੰ ਦੱਸਦੀ ਕਿ ਤਾਰਾਂ ਦਾ ਜਿਹੜਾ ਜੰਝਾਲ ਹੈ ਪੂਰੇ ਸ਼ਹਿਰ 'ਚ ਨਜ਼ਰ ਆਉਂਦਾ ਹੈ ਤੁਹਾਨੂੰ ਦੱਸਦੀ ਕਿ ਕਈ ਵਾਰ ਇਹਨਾਂ ਦੀ ਬਿਜਲੀ ਤਾਰਾਂ ਲੰਮਕੀਆਂ ਤਾਰਾ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ ਲੋਕ ਕਈ ਵਾਰ ਆਪਣੀ ਜਾਨ ਵੀ ਗਵਾ ਚੁੱਕੇ ਨੇ ਤੁਹਾਨੂੰ ਦੱਸਦੀ ਕਿ ਬੀਤੇ 2 ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ ਜਿੱਥੇ ਟਰੱਕ ਵੱਲੋਂ ਲੰਮਕੀਆਂ ਤਾਰਾਂ ਸੀ ਟਰੱਕ ਉਸ 'ਚ ਫਸਦਾ ਉਸ ਤੋਂ ਬਾਅਦ ਜਿਹੜਾ ਇੱਕ ਖੰਭਾ ਜਿਹੜਾ ਬਿਲੀ ਦਾ ਉਸ ਟਰੱਕ ਦੇ ਉੱਪਰ ਗਿਰ ਜਾਂਦਾ ਹੈ ਤੇ ਉੱਚ ਬੈਠੇ ਗੱਡੀ 'ਚ ਬੈਠੇ ਸ਼ਖਸ ਦੀ ਮੌਤ ਹੋ ਜਾਂਦੀ ਹੈ ਤੇ ਆਖਿਰਕਾਰ ਸਵਾਲ ਇਹ ਉੱਠਦਾ ਹੈ ਕਿ ਬਿਜਲੀ ਵਿਭਾਗ ਜਿਹੜਾ ਹੈ ਉਹ ਕਦ ਇਹ ਚੀਜ਼ਾਂ 'ਚ ਸੁਧਾਰ ਲਿਆਵੇਗਾ ਤੇ ਜ਼ਿਰਕਪੁਰ ਸ਼ਹਿਰ ਦੇ ਲੋਕਾਂ ਨੂੰ ਜੜੀ ਮਾੜੀ-ਮੋਟੀ ਸਾਹ ਲੈਣ ਵਾਲੀ ਜਿੱਦ ਗੱਲ ਦੇਖ ਨੂੰ ਕਦ ਮਿਲੇਗੀ ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ ਦਿਖਾ ਦਈਏ ਕਿ ਲੋਕਾਂ ਦੇ ਜਿਹੜੇ ਘਰਾਂ ਦੇ ਬਿਲਕੁਲ ਪਰਛਤੀ ਤੱਕ ਲੰਮਕ ਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਲਗਾਤਾਰ ਹਾਦਸੇ ਦਾ ਕਾਰਨ ਬਣ ਰਹੀਆਂ ਨੇ ਛੋਟੇ-ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਖੇਡ ਰਹੇ ਨੇ ਬਿਲਕੁਲ ਉਹਨਾਂ ਦੇ ਸਿਰ ਦੇ ਉੱਪਰ ਜੇ ਗੱਲ ਕੀਤੀ ਜਾਵੇ 8 ਤੋਂ 9 ਫੁੱਟ ਤੱਕ ਜਿਹੜੀ ਬਿਜਲੀ ਦੀ ਤਾਰਾਂ ਲੰਮਕਰੀਆਂ ਨੇ ਇਸ ਚੀਜ਼ ਦੀ ਸੁਧਲ ਲੈਣ ਵਾਲਾ ਬਿਜਲੀ ਵਿਭਾਗ ਹੁਮਗਰਣੀ ਨੀਂਦ ਕਿਉਂ ਸੁੱਤਾ ਪਿਆ ਆਖਿਰਕਾਰ ਸਵਾਲ ਇਹ ਖੜੇ ਹੁੰਦੇ ਨੇ ਕਿ ਲਗਾਤਾਰ ਹਾਦਸੇ ਸ਼ਹਿਰ 'ਚ ਵਾਪਰ ਰਹੇ ਨੇ ਸ਼ਹਿਰ ਦੀ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ ਬਿਜਲੀ ਦੀ ਤਾਰਾਂ ਤੇ ਉਹਨੂੰ ਲੈ ਕੇ ਬਿਜਲੀ ਵਿਭਾਗ ਕਿੰਨਾ ਕਸਤਰਕ ਹੈ ਇਹ ਤਸਵੀਰਾਂ ਆਪ ਮੁਹਾਰੇ ਕੱਢ ਰਹੀਆਂ ਨੇ ਕੈਮਰਾ ਪਰਸੇ ਦੇ ਨਾਲ ਸੰਜੀਵ ਭੰਡਾਰੀਜ਼ ਦੀ ਮੀਡੀਆ ਜ਼ਿਰ